ਪਾਤਸ਼ਾਹੀ ਪੰਜਵੀਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ। ਸਤਿਗੁਰੂ, ਪਾਣੀ ਦੀ ਬੜੀ ਕਿੱਲਤ ਹੈ, ਦੂਰ ਦੂਰ ਜਾਣਾ ਪੈਂਦਾ ਪਾਣੀ ਲੈਣ ਦੇ, ਗਰਮੀਆਂ ਵਿੱਚ ਬੜੇ ਔਖੇ ਹੋਈਦਾ ਹੈ। ਕਿਰਪਾ ਕਰੋ, ਸਾਡੇ ਨਗਰ ਵਾਸੀਆਂ ਦੀ ਇਹ ਮੁਸ਼ਕਲ ਹੱਲ ਕਰ ਦਿਓ। ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਲੈਣ ਦੀ ਖੁਸ਼ੀ ਅੰਦਰ ਇੱਥੇ ਫਿਰ ਇੱਕ ਖੂਹ ਬਣਵਾਇਆ, ਉਹਦੇ ਵਿੱਚ ਛੇ ਹਾਟਾਂ ਮਾਲਾਂ ਚਲਾਈਆਂ, ਜਿਸ ਦਾ ਇਸ ਨਗਰ ਦਾ ਨਾਮ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਪ੍ਰਸਿੱਧ ਹੋਇਆ ਹੈ। ਕੋਈ ਵੀ ਜੀਵ ਇਸਤਰੀ ਜਿਹਦੇ ਗ੍ਰਹਿ ਵਿਖੇ ਬੱਚਾ ਨਹੀਂ ਹੈ ਜਾਂ ਭੁਝੰਗੀ ਦੀ ਦਾਤ ਨਹੀਂ ਹੈ ਗ੍ਰਹਿ ਵਿਖੇ, ਉਹ ਸ਼ਰਧਾ ਧਾਰ ਕੇ ਇਸ ਸਥਾਨ ਤੇ ਆਵੇ ਅਤੇ ਇੱਕ ਸਾਲ ਆ ਕੇ ਹਰ ਮਹੀਨੇ ਇੱਕ ਇਸ਼ਨਾਨ ਕਰੇ, ਭਾਵ ਸਾਲ 'ਚ 12 ਇਸ਼ਨਾਨ ਕਰੇ, ਤਾਂ ਉਸ ਨੂੰ ਜ਼ਰੂਰ ਸੁਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ।
ਸਤਿ ਸ਼੍ਰੀ ਅਕਾਲ ਜੀ, Punjabi Medium ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗੁਰਪ੍ਰੀਤ ਤੇ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਛੇਹਰਟਾ ਸਾਹਿਬ, ਜੋ ਕਿ ਪੰਜਵੀਂ ਅਤੇ ਛੇਵੀਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਹੈ। ਤੇ ਆਓ ਇੱਥੋਂ ਦੇ ਗੁਰੂ ਗ੍ਰੰਥੀ ਸਾਹਿਬ ਜੀ ਤੋਂ ਜਾਣਦੇ ਹਾਂ ਕਿ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ।
ਜੀ।
ਇਸ ਗੁਰਦੁਆਰਾ ਸਾਹਿਬ ਜੀ ਦਾ ਕੀ ਇਤਿਹਾਸ ਹੈ? ਇਸ ਗੁਰਦੁਆਰਾ ਸਾਹਿਬ ਦਾ ਨਾਮ ਕਿੱਥੋਂ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਜੀ, ਆਪ ਜਿਸ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ ਮੀਡੀਆ ਦੇ ਰਾਹੀਂ, ਆਪ ਭਾਗਾਂ ਵਾਲੇ ਹੋ ਜੋ ਅੱਜ ਮੀਡੀਆ ਚੱਲਿਆ ਹੈ, ਘਰ ਬੈਠਿਆਂ ਹੀ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ। ਸੋ ਆਪ ਭਾਗਾਂ ਵਾਲੇ ਹੋ। ਆਪ ਜਿਸ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਇਹ ਪਾਤਸ਼ਾਹੀ ਪੰਜਵੀਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਹੈ। ਇਤਿਹਾਸਕਾਰ ਦੱਸਦੇ ਨੇ ਕਿ ਜਦ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਨਹੀਂ ਸੀ ਹੋਇਆ ਨਾ, ਤਾਂ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਿੰਡ 'ਚ ਆ ਕੇ ਦੀਵਾਨ ਲਗਾਇਆ ਕਰਦੇ ਸਨ। ਤਾਂ ਇੱਕ ਦਿਨ ਦੀਵਾਨ ਚੱਲ ਰਹੇ ਨੇ ਤੇ ਉਧਰ ਇੱਥੋਂ ਘੱਟੋ ਘੱਟ ਬਹੁਤ ਨਹੀਂ ਤਾਂ ਪੌਣਾ ਕੁ ਕਿਲੋਮੀਟਰ ਦੂਰੀ ਤੇ ਗੁਰੂ ਕੀ ਵਡਾਲੀ ਸਥਾਨ ਸਥਿਤ ਹੈ, ਜਿੱਥੇ ਗੁਰੂ ਅਰਜਨ ਦੇਵ ਜੀ ਦਾ ਨਿਵਾਸਾ ਸੀ। ਗੁਰੂ ਅਰਜਨ ਦੇਵ ਜੀ ਦਾ ਨਿਵਾਸਾ ਹੈ ਤੇ ਗ੍ਰਹਿ ਵਿਖੇ ਸਪੁੱਤਰ ਨੇ ਜਨਮ ਲਿਆ। ਇੱਥੇ ਦੀਵਾਨ ਚੱਲ ਰਹੇ ਨੇ। ਗ੍ਰਹਿ ਵਿਖੇ ਸਪੁੱਤਰ ਦੇ ਜਨਮ ਲੈਣ ਤੇ ਸਿੰਘ ਸਿੱਖ ਆਏ ਨੇ, ਆ ਕੇ ਸਤਿਗੁਰਾਂ ਨੂੰ ਦੱਸਣਾ ਕੀਤਾ, ਸਤਿਗੁਰੂ ਜੀ, ਆਪ ਜੀ ਦੇ ਗ੍ਰਹਿ ਵਿਖੇ ਬੇਟਾ ਜੀ ਨੇ ਜਨਮ ਲਿਆ ਹੈ। ਸਿੱਖ ਸੰਗਤਾਂ ਨੇ ਸਤਿਗੁਰਾਂ ਨੇ ਬੜੀ ਖੁਸ਼ੀ ਕੀਤੀ। ਤਾਂ ਪਿੰਡ ਨਿਵਾਸੀ ਕਹਿਣ ਲੱਗੇ, ਸਤਿਗੁਰੂ ਜੀ, ਆਪ ਦੇ ਗ੍ਰਹਿ ਵਿਖੇ ਬੇਟੇ ਨੇ ਜਨਮ ਲਿਆ ਹੈ, ਆਪ ਨੂੰ ਵਧਾਈ ਹੋਵੇ, ਹੁਣ ਸਾਨੂੰ ਵੀ ਵਧਾਈ ਦਿਓ। ਸਤਿਗੁਰੂ ਕਹਿਣ ਲੱਗੇ, ਹਾਂ ਹਾਂ ਸੰਗਤ ਜੀ, ਜ਼ਰੂਰ। ਕਹਿਣ ਲੱਗੇ, ਸਤਿਗੁਰੂ, ਪਾਣੀ ਦੀ ਬੜੀ ਕਿੱਲਤ ਹੈ, ਦੂਰ ਦੂਰ ਜਾਣਾ ਪੈਂਦਾ ਪਾਣੀ ਲੈਣ ਦੇ, ਗਰਮੀਆਂ ਵਿੱਚ ਬੜੇ ਔਖੇ ਹੋਈਦਾ ਹੈ। ਕਿਰਪਾ ਕਰੋ, ਸਾਡੇ ਨਗਰ ਵਾਸੀਆਂ ਦੀ ਇਹ ਮੁਸ਼ਕਲ ਹੱਲ ਕਰ ਦਿਓ, ਸਾਨੂੰ ਪਾਣੀ ਦੀ ਕਿੱਲਤ ਤੋਂ ਦੂਰ ਕਰ ਦਿਓ। ਸਾਡੀ ਪਾਣੀ ਦੀ ਕਿੱਲਤ ਸਾਡੇ ਲਈ ਹੀ ਖੁਸ਼ੀ ਹੈ, ਸਾਨੂੰ ਤੁਸੀਂ ਇਸ ਕਿੱਲਤ ਤੋਂ ਬਚਾਓ। ਤਾਂ ਸਤਿਗੁਰਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਲੈਣ ਦੀ ਖੁਸ਼ੀ ਅੰਦਰ ਇੱਥੇ ਫਿਰ ਇੱਕ ਖੂਹ ਬਣਵਾਇਆ, ਉਹਦੇ ਵਿੱਚ ਛੇ ਹਾਟਾਂ ਮਾਲਾਂ ਚਲਾਈਆਂ, ਜਿਸ ਦਾ ਇਸ ਨਗਰ ਦਾ ਨਾਮ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ ਪ੍ਰਸਿੱਧ ਹੋਇਆ ਹੈ। ਸੋ ਸੰਗਤਾਂ ਦੂਰ ਦੂਰ ਤੋਂ ਇਸ ਪਾਵਨ ਸਥਾਨ ਤੇ ਆਉਂਦੀਆਂ ਨੇ ਅਤੇ ਕਿਹਾ ਜਾਂਦਾ ਹੈ ਬਾਣੀ ਗੁਰਦੁਆਰਾ ਸਾਹਿਬ ਜੀ ਦਾ ਬਾਰੇ ਕੁਝ ਪੰਕਤੀਆਂ ਨੇ ਕਿ ਪੁੱਤਰ ਹਿਤ ਨਾਰੀ ਜੋਊ ਮਾਸ ਮਾਸ ਇਹਾਂ ਨਹਾਏ, ਏਕ ਬਰਸ ਮੈਂ ਸੁਤ ਲਹੈ ਸ੍ਰੀ ਗੁਰੂ ਅਸ ਫਰਮਾਏ। ਅਗਰ ਕੋਈ ਵੀ ਜੀਵ ਇਸਤਰੀ ਜਿਹਦੇ ਗ੍ਰਹਿ ਵਿਖੇ ਬੱਚਾ ਨਹੀਂ ਹੈ ਜਾਂ ਭੁਝੰਗੀ ਦੀ ਦਾਤ ਨਹੀਂ ਹੈ ਗ੍ਰਹਿ ਵਿਖੇ, ਉਹ ਸ਼ਰਧਾ ਧਾਰ ਕੇ ਇਸ ਸਥਾਨ ਤੇ ਆਵੇ ਅਤੇ ਇੱਕ ਸਾਲ ਆ ਕੇ ਹਰ ਮਹੀਨੇ ਇੱਕ ਇਸ਼ਨਾਨ ਕਰੇ, ਭਾਵ ਸਾਲ 'ਚ 12 ਇਸ਼ਨਾਨ ਕਰੇ, ਤਾਂ ਉਸ ਨੂੰ ਜ਼ਰੂਰ ਸੁਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ। ਗੁਰਬਿਲਾਸ ਪਾਤਸ਼ਾਹੀ ਛੇਵੀਂ ਵਿੱਚ ਐਸਾ ਬਾਣੀ ਦੁਆਰਾ ਫਰਮਾਇਆ ਗਿਆ ਹੈ। ਤੋ ਇੱਥੋਂ ਥੋੜ੍ਹੀ ਦੂਰ ਗੁਰਦੁਆਰਾ ਗੁਰੂ ਕੀ ਵਡਾਲੀ ਜਨਮ ਸਥਾਨ ਸ੍ਰੀ ਗੁਰੂ ਹਰਗੋਬਿੰਦ ਦੇਵ ਜੀ ਸਥਿਤ ਹੈ, ਜਿੱਥੋਂ ਕਿ ਦੂਰ ਦੁਰਾਡੋਂ ਸੰਗਤਾਂ ਆ ਕੇ ਦਰਸ਼ਨ ਦੀਦਾਰੇ ਕਰਦੀਆਂ ਨੇ। ਉੱਥੇ ਹੀ ਇੱਥੋਂ ਹੀ ਕੋਲ ਗੁਰੂ ਕੀ ਵਡਾਲੀ ਵਿਖੇ ਹੋਰ ਵੀ ਤਿੰਨ ਗੁਰਦੁਆਰੇ ਨੇ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਅਤੇ ਗੁਰਦੁਆਰਾ ਬਾਬੇ ਸ਼ਹੀਦ ਸਿੰਘਾਂ ਜੀ। ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਆਪ ਜੀ ਨੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣਨਾ ਕੀਤਾ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਸੰਗਤ ਜਾਣ ਸਕਦੀ ਹੈ ਕਿ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਛੇਹਰਟਾ ਸਾਹਿਬ, ਜੋ ਕਿ ਛੇ ਹੱਟਾਂ ਤੋਂ ਬਣਿਆ ਹੈ, ਜਿੱਥੇ ਪਾਣੀ ਦੀ ਕਿੱਲਤ ਕਰਕੇ ਗੁਰੂ ਮਹਾਰਾਜ ਨੇ ਇਸ ਜਗ੍ਹਾ ਦਾ ਨਿਰਮਾਣ ਕੀਤਾ। ਤੇ ਇਸੇ ਤਰ੍ਹਾਂ ਦੇ ਹੋਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਨ ਲਈ ਸਾਡੇ ਚੈਨਲ ਪੰਜਾਬੀ ਮੀਡੀਅਮ ਦੇ ਨਾਲ ਜੁੜੇ ਰਹਿਣਾ।